PUNJAB LIVE eighty-eight channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮਹਿਰਾ ਬਰਾਦਰੀ ਗੋਤਰ ਢਿੰਗੀ ਦੀ ਸਾਲਾਨਾ ਮੇਲ ਡੇਹਰੀ ਜਠੇਰੇ ਢਿੰਗੀ ਨੇੜੇ ਬਾਬਾ ਚੰਨਣ ਪੀਰ ਦੀ ਦਰਗਾਹ ਕਾਹਨੂੰਵਾਨ ਵਿਖੇ ਮੁੱਖ ਸੇਵਾਦਾਰ ਅਤੇ ਮਹਿਰਾ ਬਰਾਦਰੀ ਗੋਤਰ ਢਿੰਗੀ ਸਭਾ ਰਜਿਸਟਰਡ ਦੇ ਪ੍ਰਧਾਨ ਰਾਮ ਲੁਭਾਇਆ ਦੇ ਪ੍ਰਬੰਧਾਂ ਹੇਠ ਸਮੂਹ ਬਰਾਦਰੀ ਦੇ ਸਹਿਯੋਗ ਨਾਲ ਮਨਾਈ ਗਈ, ਜਿਸ ਦੌਰਾਨ ਹਵਨ ਯੱਗ ਕਰਨ ਉਪਰੰਤ ਚਿਰਾਗ ਰੋਸ਼ਨ ਕੀਤਾ ਅਤੇ ਵੱਡ ਵਡੇਰਿਆਂ ਦਾ ਗੁਣਗਾਨ ਕੀਤਾ ਗਿਆ। ਸਾਲਾਨਾ ਜੋੜ ਮੇਲੇ ਦੌਰਾਨ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਸਮੇਤ ਦੂਸਰੇ ਸੂਬਿਆਂ ਵਿੱਚੋਂ ਸੰਗਤਾਂ ਨੇ ਸ਼ਿਰਕਤ ਕਰਕੇ ਆਪਣੇ ਵੱਡ ਵਡੇਰਿਆਂ ਅੱਗੇ ਸੀਸ ਝੁਕਾਇਆ ਅਤੇ ਆਪੋ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਖੁਸ਼ਹਾਲੀ ਦੀ ਅਰਦਾਸ ਕੀਤੀ, ਜਦ ਕਿ ਕੁਝ ਲੋਕਾਂ ਨੂੰ ਵੱਲੋਂ ਦਿੱਤੀਆਂ ਦਾਤਾਂ ਸੰਬੰਧੀ ਵੱਡ ਵਡੇਰੇ ਜਠੇਰਿਆਂ ਦਾ ਸ਼ੁਕਰਾਨਾ ਕਰਦੇ ਦੇਖੇ ਗਏ। ਇਸ ਮੌਕੇ ਤੇ ਮੁੱਖ ਸੇਵਾਦਾਰ ਰਾਮ ਲੁਭਾਇਆ ਨੇ ਦੱਸਿਆ ਕਿ ਇਹ ਸਾਲਾਨਾ ਮੇਲ ਜੇਠ ਮਹੀਨੇ ਦੇ ਪਲੇਠੇ ਐਤਵਾਰ ਮਨਾਈ ਜਾਂਦੀ ਹੈ, ਜਦ ਕਿ ਵੱਧ ਰਹੀ ਸੰਗਤਾਂ ਨੂੰ ਦੇਖਦੇ ਹੋਏ ਪ੍ਰਬੰਧਾਂ ਵਿੱਚ ਹੋਰ ਸੁਧਾਰ ਲਿਆਉਣ ਦੀ ਜ਼ਰੂਰਤ ਹੈ। ਇਸ ਮੌਕੇ ਤੇ ਵੱਖ-ਵੱਖ ਕਿਸਮ ਦੇ ਕੋਲਡ ਡਰਿੰਕ, ਫਲ ਫਰੂਟ, ਲੱਸੀ ਆਦਿ ਦੇ ਲੰਗਰ ਲਗਾਏ ਗਏ ਅਤੇ ਪ੍ਰਬੰਧਕਾਂ ਵੱਲੋਂ ਪਹੁੰਚੀਆਂ ਸੰਗਤਾਂ ਲਈ ਵੱਖ-ਵੱਖ ਪਕਵਾਨਾਂ ਦੇ ਲੰਗਰ ਵਰਤਾਏ ਗਏ। ਇਸ ਮੌਕੇ ਤੇ ਪ੍ਰਧਾਨ ਰਾਮ ਲੁਭਾਇਆ ਤੋਂ ਇਲਾਵਾ ਕੈਸ਼ੀਅਰ ਸੁਰਿੰਦਰ ਸਿੰਘ ਕਾਕਾ, ਸਕੱਤਰ ਇੰਦਰਜੀਤ, ਜਸਪਾਲ ਸਿੰਘ ਡੱਲਾ, ਜੈਮਲ ਸਿੰਘ ਡੱਲਾ, ਸੁਰਿੰਦਰ ਸਿੰਘ ਡੱਲਾ, ਅਮਰਜੀਤ ਸਿੰਘ ਗੁਰਦਾਸਪੁਰ, ਜੁਗਰਾਜ ਸਿੰਘ ਅੰਮ੍ਰਿਤਸਰ, ਦੀਪਕ ਕੁਮਾਰ ਗੁਰਦਾਸਪੁਰ, ਡਾਕਟਰ ਸੁਖਦੇਵ ਸਿੰਘ, ਮਹਿੰਦਰ ਸਿੰਘ, ਜਗਦੀਸ਼ ਰਾਜ ਜੋਗੋਵਾਲ, ਦੀਪਕ ਰਾਣਾ ਕਾਹਨੂੰਵਾਨ, ਅਰਨ ਕੁਮਾਰ ਪੁਰਾਣਾ ਧਾਰੀਵਾਲ, ਸੁਖਜੀਵਨ ਕੁਮਾਰ ਲਾਡੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸੇਵਾ ਕਰਦਿਆਂ ਆਪਣੇ ਜਠੇਰਿਆਂ ਤੋਂ ਅਸ਼ੀਰਵਾਦ ਪ੍ਰਾਪਤ ਕੀਤਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇਹਦਾ ਸਮਾਗਮ ਮਹਿਰਾ ਬਰਾਦਰੀ ਗੋਤਰ ਢਿੰਗੀ ਕਸ਼ਯਪ ਰਾਜਪੂਤ ਕਾਹਨੂੰਵਾਨ ਵਿਖੇ ਦੇਹਰੀ ਦੀ ਮੇਲ ਹੋਈ, ਜਠੇਰਿਆਂ ਦੀ ਮੇਲ ਹੋਈ ਅੱਜ, ਜਿਹਦੇ ਵਿੱਚ ਪਹਿਲਾਂ ਹਵਨ ਕੀਤਾ ਗਿਆ ਤੇ ਉਸ ਤੋਂ ਬਾਅਦ ਝੰਡਾ ਪੂਜਨ, ਝੰਡਾ ਚਾੜ੍ਹਨ ਦੀ ਰਸਮ ਤੋਂ ਅਦਾ ਕਰਕੇ ਤੇ ਅਟੁੱਟ ਲੰਗਰ ਵਰਤਿਆ ਗਿਆ, ਗੁਰੂ ਕਾ ਲੰਗਰ। ਭਾਰੀ ਸੰਗਤ ਜਿਹੜੀ ਆਣ ਕੇ ਜਠੇਰਿਆਂ ਨੇ ਮੱਥਾ ਟੇਕਿਆ ਤੇ ਗੁਰੂ ਦਾ ਗੁਰੂਆਂ ਦਾ ਆਸ਼ੀਰਵਾਦ ਲਿਆ।
ਕੀ ਕਹਿਣਾ ਚਾਹੁੰਦੇ ਜਿਹੜੀ ਸੰਗਤ ਆਉਂਦੀ ਆ ਵੀ ਕਿੱਦਾਂ ਕਿੱਦਾਂ ਮਤਲਬ ਵੀ ਸੇਵਾ ਕਿੱਦਾਂ ਚੱਲ ਰਹੀ ਹੈ, ਇਹਦੇ ਸੰਬੰਧ ਚ ਦੱਸ ਦਿਓ ਥੋੜਾ ਜਿਹਾ।
ਸੇਵਾ ਬਹੁਤ ਸੋਹਣੀ ਚੱਲ ਰਹੀ ਆ। ਪੰਦਰਾਂ ਮੈਂਬਰ ਸਾਡੇ ਜਿਹੜੇ ਕਿ ਪੂਰੇ ਸ਼ਰਧਾ ਨਾਲ ਕੰਮ ਕਰ ਰਹੇ ਹਨ। ਆਉਣ ਵਾਲੀ ਸਮਾਂ ਜਿਹੜਾ ਉਹ ਅੱਗੇ ਇਹਦੇ ਨਾਲੋਂ ਵੀ ਬਿਹਤਰ। ਐਤਕੀ ਤਿੰਨ ਤਿੰਨ ਸਾਢੇ ਤਿੰਨ ਹਜ਼ਾਰ ਜਿਹੜੀ ਜਨਤਾ ਇੱਥੇ ਹੋਈ ਹੈ।
ਆਸ ਵਾ ਵੀ ਆਉਣ ਵਾਲੀ ਅਗਲੇ ਸਾਲ ਇਹਨੂੰ ਵੀ ਵੱਧ ਜਗ੍ਹਾ ਹੋ ਜਨਤਾ ਹੋਊਗੀ।
ਇਹ ਜਗ੍ਹਾ ਜਿਹੜੀ ਆ, ਇਹ ਤਾਂ ਡੇਰੀ ਦੇ ਨਾਮ ਆ ਕਿ ਚਾਹੇ ਮਤਲਬ ਕਿ ਪੱਕਾ ਬੋਰ ਦੀ ਆ?
ਇਹ ਵਕਫ ਬੋਰਡ ਦੀ ਸੀ ਤੇ ਹੁਣ ਡੇਰੀ ਦੇ ਨਾਲ ਹੋ ਗਈ ਆ, ਡੇਰੀ ਦੇ ਨਾਲ ਲੱਲੀ ਆ ਕਰ ਲਈ ਆ।
ਨਾ ਵੀ ਦੱਸੋ ਵਿੱਚ ਬੋਲ ਕੇ। ਕਈ ਕਹਿੰਦੇ ਇਹਨਾਂ ਨੂੰ ਪਤਾ।
ਹੁਣ ਜਠੇਰੇ ਦੇ ਨਾਲ ਹੋ ਗਈ ਆ।
ਨਹੀਂ, ਨਾ ਬੋਲੋ।
ਜਠੇਰਾ ਦਾ ਨਾਂ ਜੀ? ਜਠੇਰੇ ਆ ਜੀ ਇੱਥੇ, ਦੱਸ ਦਿਓ ਜਰਾ।
ਇਹ ਗੋਪਾਲਨਾਥ, ਬਾਸ਼ਕਨਾਥ ਤੇ ਸਚੋਤੀ ਮਰੋ, ਤਿੰਨ ਜਣੇ ਨੇ।
ਤੇ ਸਾਡੀ ਗੋਤਰ ਕੀ ਆ ਜਿਹੜੀ ਇੱਥੇ ਹੁੰਦੇ ਆ?
ਢਿੰਗਰ, ਢਿੰਗੀ ਗੋਤਰ।
ਜਾਤ ਢਿੰਗੀ ਕੇ ਗੋਤਰ?
ਗੋਤਰ ਜਾਤ ਸਾਡੀ ਮਹਿਰੇ ਕਸ਼ਵ ਰਾਜਪੂਤ, ਗੋਤਰ ਸਾਡੀ ਢਿੰਗੀ।
ਤੇ ਕੀ ਕਹਿਣਾ ਚਾਹੁੰਦੇ ਜੇ ਆਪਣੀ ਸਮਾਜ ਦੇ ਲੋਕਾਂ ਨੂੰ?
ਸਮਾਜ ਦੇ ਲੋਕਾਂ ਦਾ ਕਹਿਣਾ ਵੀ ਵੱਡਿਆਂ ਵਡੇਰਿਆਂ ਦਾ ਆਸ਼ੀਰਵਾਦ ਲੈਣਾ ਚਾਹੀਦਾ, ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ।
ਇਹ ਸਾਲ ਦਾ ਕਿਹੜਾ ਦਿਨ ਫਿਕਸ ਕੀਤਾ ਵਾ ਵੀ?
ਇਹ ਜੀ ਜੇਠ ਮਹੀਨੇ ਦਾ ਜਿਹੜਾ ਪਹਿਲਾ ਐਤਵਾਰ ਕੋਈ ਵੀ ਹੋਵੇ, ਜੇਠ ਮਹੀਨੇ ਦਾ ਪਹਿਲਾ ਐਤਵਾਰ, ਉਸ ਦਿਨ ਸਾਡੀ ਮੇਲ ਲੱਗਦੀ ਇੱਥੇ।
ਸੰਗਰਾਂਦ ਤੋਂ ਪਹਿਲਾਂ।
ਧੰਨਵਾਦ।